ਸਰਦੀ ਦਾ ਅਸਰ ਦਿਖਾਈ ਦੇ ਰਿਹਾ ਹੈ। ਸੋ ਸਾਰੇ ਪਾਸੇ ਠੰਡੀਆਂ ਸ਼ੀਤ ਲਹਿਰ ਹਵਾਵਾਂ ਚੱਲ ਰਹੀਆਂ ਨੇ। ਸੋ ਸਰਦੀ ਦਾ ਮੌਸਮ ਹੈ ਔਰ ਜੇਕਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਵਿੱਚ ਮੌਜੂਦ ਆ ਤੇ ਅੰਮ੍ਰਿਤਸਰ ਦੇ ਵਿੱਚ ਇਸ ਸਮੇਂ ਟੈਂਪਰੇਚਰ ਜੋ ਤਾਪਮਾਨ ਹੈ ਉਹ ਸੱਤ ਤੋਂ ਅੱਠ ਡਿਗਰੀ ਤਾਪਮਾਨ ਹੈ। ਸੋ ਇਸ ਸਰਦੀ ਦੇ ਵਿੱਚ ਵੀ ਸੰਗਤਾਂ ਸੱਚਖੰਡ sri darbar sahib ਵਿਖੇ ਪਹੁੰਚ ਰਹੀਆਂ ਨੇ। ਸੋ ਦਰਸ਼ਨ ਕਰਵਾਵਾਂਗੇ ਤੁਹਾਨੂੰ ਠੰਡ ਦੇ ਵਿੱਚ ਸੱਚਖੰਡ sri darbar sahib ਦੇ। ਸਵੇਰ ਵੇਲੇ ਦੀ ਗੱਲ ਕਰਾਂਗੇ ਤਾਂ ਅੰਮ੍ਰਿਤ ਵੇਲੇ ਤੋਂ ਹੀ ਬਹੁਤ ਸਾਰੀ ਜਿਹੜੀ ਕਿ ਧੁੰਦ ਪਈ ਹੋਈ ਸੀ, ਤਾਂ ਹੁਣ ਸਮੇਂ ਦਾ ਹੁਣ ਦਾ ਵੀ ਨਜ਼ਾਰਾ ਤੁਹਾਨੂੰ ਦਿਖਾਵਾਂਗੇ ਕਿ ਧੁੰਦ ਅਜੇ ਤੱਕ ਵੀ ਜਿਹੜੀ ਕਿ ਨਹੀਂ ਉਤਰੀ ਔਰ ਧੁੰਦ ਦੇ ਵਿੱਚ ਵੀ ਸੰਗਤਾਂ ਸੱਚਖੰਡ sri darbar sahib ਵਿਖੇ ਨਤਮਸਤਕ ਹੋ ਰਹੀਆਂ ਨੇ, ਕਿਉਂਕਿ ਪੂਰਾ ਉੱਤਰ ਭਾਰਤ ਹੀ ਇਸ ਸਮੇਂ ਸਰਦੀ ਦਾ ਅਸਰ ਦਿਖਾਈ ਦੇ ਰਿਹਾ ਹੈ। ਸ਼ੀਤ ਲਹਿਰਾਂ ਚੱਲ ਰਹੀਆਂ ਨੇ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਔਰ ਇਸ ਸਮੇਂ ਦੀ ਗੱਲ ਕਰੇ ਤਾਂ ਤਾਪਮਾਨ ਜੋ ਕਿ ਸੱਤ ਤੋਂ ਅੱਠ ਡਿਗਰੀ ਤਾਪਮਾਨ ਜਿਹੜਾ ਕਿ ਦਿਖਾਈ ਦੇ ਰਿਹਾ ਹੈ ਔਰ ਇੰਨੀ ਸਰਦੀ ਦੇ ਵਿੱਚ ਵੀ ਸੰਗਤਾਂ ਸੱਚਖੰਡ sri darbar sahib ਵਿਖੇ ਨਤਮਸਤਕ ਹੋ ਰਹੀਆਂ ਨੇ। ਔਰ ਧੁੰਦ ਦੇ ਵਿੱਚ ਜੇਕਰ ਬਾਹਰ ਪਿੰਡਾਂ ਦੀ ਦਿਹਾਤੀ ਗੱਲ ਕਰਾਂਗੇ ਤਾਂ ਪਿੰਡਾਂ ਦੇ ਵਿੱਚ ਵੀ ਇਸ ਸਮੇਂ ਕਾਫੀ ਜਿਹੜੀ ਕਿ ਧੁੰਦ ਪਈ ਹੋਈ ਹੈ, ਵਿਜ਼ੀਬਿਲਟੀ ਬਹੁਤ ਘੱਟ ਹੈ। ਔਰ ਜੇਕਰ ਸ਼ਹਿਰ ਦੀ ਗੱਲ ਕਰਾਂਗੇ ਤਾਂ ਸ਼ਹਿਰ ਵਿੱਚ ਵੀ ਧੁੰਦ ਦਾ ਅਸਰ ਕਾਫੀ ਦਿਖਾਈ ਦੇ ਰਿਹਾ। ਸੋ ਸੰਗਤਾਂ ਠੰਡ ਦੇ ਵਿੱਚ ਵੀ, ਸਰਦੀ ਦੇ ਵਿੱਚ ਵੀ ਸੱਚਖੰਡ sri darbar sahib ਵਿਖੇ ਨਤਮਸਤਕ ਹੋਣ ਲਈ ਪਹੁੰਚੀਆਂ ਹੋਈਆਂ ਨੇ। ਸੋ ਪਵਿੱਤਰ ਸਰੋਵਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਰਦੀ ਦੇ ਵਿੱਚ ਸੰਗਤਾਂ ਪਰਕਰਮਾਂ ਦੇ ਵਿੱਚ ਬਹਿ ਕੇ ਇਲਾਹੀ ਬਾਣੀ ਸਰਵਣ ਕਰ ਰਹੀਆਂ ਨੇ। ਸੋ ਪਰਿਵਾਰਾਂ ਸਮੇਤ ਸੰਗਤਾਂ ਪਹੁੰਚੀਆਂ ਨੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਅਰਦਾਸ ਕਰਨ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ ਪਹੁੰਚੀਆਂ ਨੇ। ਸੋ ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕੀਤੇ ਜਾ ਰਹੇ ਨੇ, ਲੰਬੀਆਂ ਲਾਈਨਾਂ ਵਿੱਚ ਲੱਗ ਕੇ ਮੱਥਾ ਟੇਕਿਆ ਜਾ ਰਿਹਾ, ਇਲਾਹੀ ਬਾਣੀ ਸਰਵਣ ਕੀਤੀ ਜਾ ਰਹੀ ਹੈ। ਸੋ ਸੱਚਖੰਡ sri darbar sahib ਤਸਵੀਰਾਂ, ਧੁੰਦ ਵੀ ਬਹੁਤ ਹੈ, ਠੰਡ ਬਹੁਤ ਹੈ, ਪਰ ਫਿਰ ਵੀ ਸੰਗਤ ਦੀ ਜਿਹੜੀ ਕਿ ਸ਼ਰਧਾ ਹੈ, ਆਸਥਾ ਹੈ, ਉਹ ਬਹੁਤ ਜ਼ਿਆਦਾ ਹੈ। ਸੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇਸ ਦਰ ਤੇ ਆ ਕੇ ਨਤਮਸਤਕ ਹੁੰਦੀ ਹੈ। ਭਾਵੇਂ ਕਿ ਪੂਰਾ ਉੱਤਰ ਭਾਰਤ ਹੀ ਇਸ ਸਮੇਂ ਸਰਦੀ ਦੇ ਕਹਿਰ ਦੇ ਵਿੱਚ ਹੈ, ਸਰਦੀ ਦਾ ਅਸਰ ਸਾਰੇ ਪਾਸੇ ਦਿਖਾਈ ਦੇ ਰਿਹਾ ਹੈ ਔਰ ਧੁੰਦ ਦੀ ਚਾਦਰ ਜੇਕਰ ਗੱਲ ਕਰੀਏ ਤਾਂ ਪੂਰੇ ਉੱਤਰ ਭਾਰਤ ਨੂੰ ਢਕਿਆ ਹੋਇਆ ਹੈ, ਪਰ ਫਿਰ ਵੀ ਜਿਹੜੀ ਕਿ ਸੰਗਤ ਦੀ ਆਸਥਾ ਹੈ, ਦੂਰੋਂ ਦੂਰੋਂ ਸੰਗਤ ਇਸ ਦਰ ਤੇ ਆ ਕੇ ਨਤਮਸਤਕ ਹੁੰਦੀ ਹੈ। ਸੋ ਸੱਚਖੰਡ sri darbar sahib ਦਾ ਅਲੌਕਿਕ ਨਜ਼ਾਰਾ ਵੇਖਣ ਯੋਗ ਹੈ। ਸੋ ਸੰਗਤ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇੰਨੀ ਠੰਡ ਦੇ ਵਿੱਚ ਜਿੱਥੇ ਕਿ ਲੋਕ ਘਰਾਂ ਦੇ ਵਿੱਚ ਰਜਾਈਆਂ ਵਿੱਚ ਬੈਠ ਜਾਂਦੇ ਨੇ ਔਰ ਅੱਗ ਸੇਕਦੇ ਨੇ, ਆਪਣੇ ਆਪ ਨੂੰ ਸਰਦੀ ਤੋਂ ਬਚਾਉਂਦੇ ਨੇ, ਉੱਥੇ ਹੀ ਛੋਟੇ ਛੋਟੇ ਬੱਚੇ ਲੈ ਕੇ ਪਰਿਵਾਰਾਂ ਸਮੇਤ ਸੰਗਤਾਂ ਸੱਚਖੰਡ sri darbar sahib ਵਿਖੇ ਦਰਸ਼ਨ ਕਰਨ ਲਈ ਪਹੁੰਚੀਆਂ ਨੇ। ਸੋ ਤਸਵੀਰਾਂ ਸੱਚਖੰਡ sri darbar sahib ਦੀਆਂ, ਜਿੱਥੇ ਕਿ ਸੰਗਤਾਂ ਬੜੀ ਦੂਰੋਂ ਦੂਰੋਂ ਨਤਮਸਤਕ ਹੋਣ ਲਈ ਪਹੁੰਚੀਆਂ ਨੇ ਇਸ ਦਰ ਤੇ ਅਰਦਾਸ ਕਰਨ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਲਈ। ਸੋ ਪਰਿਵਾਰਾਂ ਸਮੇਤ ਇਸ ਦਰ ਤੇ ਆ ਕੇ ਸੰਗਤਾਂ ਮੱਥਾ ਟੇਕਦੀਆਂ ਨੇ, ਅਰਦਾਸ ਕਰਦੀਆਂ ਨੇ, ਕਿਉਂਕਿ ਸਰਦੀ ਬਹੁਤ ਹੈ, ਫਿਰ ਵੀ ਸੰਗਤਾਂ ਬੜੀ ਦੂਰੋਂ ਦੂਰੋਂ ਆ ਕੇ ਅਰਦਾਸ ਕਰਦੀਆਂ ਨੇ। ਕਿੱਥੋਂ ਆਏ ਜੀ ਤੁਸੀਂ?
ਅਸੀਂ ਖਰੜ ਮੋਹਾਲੀ ਤੋਂ ਆਏ ਜੀ।
ਠੰਡ ਬਹੁਤ ਹੈ, ਪੂਰਾ ਉੱਤਰ ਭਾਰਤ ਹੀ ਸਰਦੀ ਦਾ ਪੈ ਰਹੀ ਹੈ, ਪਰ ਦੇਖਿਆ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਇਸ ਦਰ ਤੇ ਪਹੁੰਚੇ ਅਰਦਾਸ ਕਰਨ ਦੇ ਲਈ।
ਹਾਂਜੀ ਹਾਂਜੀ ਅਸੀਂ ਐਕਚੁਅਲੀ ਅਸੀਂ ਕੱਲ ਰਾਤੀ ਪਹੁੰਚ ਗਏ ਸੀ। ਅਸੀਂ ਸਵੇਰੇ ਛੇ ਸੱਤ ਵਜੇ ਇੱਥੇ ਮੱਥਾ ਟੇਕਣ ਆ ਗਏ ਸੀ। ਧੁੰਦ ਬਹੁਤ ਸੀ ਪਰ ਇੰਨਾ ਕੋਹਰਾ ਸੀ, ਮਤਲਬ ਠੰਡ ਇੰਨੀ ਨਹੀਂ ਲੱਗ ਰਹੀ ਸੀ, ਪਰ ਫਿਰ ਵੀ ਸਾਡੀ ਇੱਛਾ ਸੀ ਕਿ ਅਸੀਂ ਮੱਥਾ ਟੇਕੀਏ ਸਵੇਰੇ। ਫਿਰ ਸਾਨੂੰ ਬਹੁਤ ਅੱਛਾ ਲੱਗਿਆ। ਹੁਣ ਨਵੇਂ ਸਾਲ ਲਈ ਅਸੀਂ ਬਸ ਅਰਦਾਸ ਕਰਦੇ ਹਾਂ।
ਕਿ ਜਦੋਂ ਕਿ ਅੰਦਰ ਜਾਂਦੇ ਹਾਂ ਅਸੀਂ, ਸਾਨੂੰ ਕਿਵੇਂ ਦਾ ਮਨ ਨੂੰ ਸਕੂਨ ਮਿਲਦਾ, ਕਿਵੇਂ ਦਾ ਫੀਲ ਹੁੰਦਾ?
ਬਹੁਤ ਬਹੁਤ ਸਕੂਨ, ਬਹੁਤ ਸ਼ਾਂਤੀ ਮਿਲਦੀ ਹੈ। ਬਸ ਅਸੀਂ ਤਾਂ ਇਹ ਅਰਦਾਸ ਕਰਕੇ ਆਏ ਕਿ ਅਸੀਂ ਹਰ ਸਾਲ ਇੱਥੇ ਆਉਣ। ਹਾਂਜੀ ਬਸ।
ਸੋ ਪਰਿਵਾਰ ਸਮੇਤ ਪਹੁੰਚੇ ਤੁਸੀਂ?
ਹਾਂਜੀ ਹਾਂਜੀ ਉਹ ਦੋ ਤਿੰਨ ਬੱਚੇ ਹੋਰ ਹੈ, ਉਹ ਵੀ ਹੈ।
ਹਾਂਜੀ, ਬਿਲਕੁਲ ਜੀ, ਔਰ
ਹਾਂਜੀ, ਆ ਛੋਟਾ ਜਿਹਾ ਬੱਚਾ ਆ ਸਾਨੂੰ ਲੈ ਕੇ ਆਇਆ ਜੀ।
ਬਿਲਕੁਲ ਜੀ। ਕੀ ਲੱਗਦਾ ਕਿ ਜਦੋਂ ਅਸੀਂ ਇੱਥੇ ਆ ਕੇ ਅਰਦਾਸ ਕਰਦੇ ਹਾਂ ਤਾਂ ਸਾਰੀਆਂ ਅਰਦਾਸਾਂ ਸ੍ਰੀ ਗੁਰੂ ਰਾਮਦਾਸ ਜੀ ਪੂਰੀਆਂ ਕਰਦੇ ਨੇ, ਕਿਉਂਕਿ ਜਿੱਥੇ ਇਹ ਮੌਸਮ ਹੈ ਸਰਦੀ ਦਾ, ਘਰੋਂ ਨਿਕਲਣ ਨੂੰ ਬਾਹਰ ਨੂੰ ਦਿਲ ਨਹੀਂ ਕਰਦਾ, ਪਰ ਫਿਰ ਬਾਬਾ ਜੀ ਆਪ, ਗੁਰੂ ਜੀ ਆਪ ਹੀ ਅੱਗੋਂ ਲੈਣ ਵਾਸਤੇ ਆਉਂਦੇ ਨੇ।
ਜੀ ਆਪ ਹੀ ਬੁਲਾਉਂਦੇ ਜੀ ਗੁਰੂ ਸਾਨੂੰ ਬਹੁਤ ਬੁਲਾਉਂਦੇ ਜੀ, ਆਪ ਬਹੁਤ ਪਿਆਰ ਦਿੰਦੇ ਜੀ, ਆਪਣਾ ਆਸ਼ੀਰਵਾਦ ਬਹੁਤ ਦਿੰਦੇ, ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਆ ਜੀ।
ਆਪ ਹੀ ਬੁਲਾ ਲੈਂਦੇ ਆ, ਆਪ ਹੀ ਬੁਲਾ।
ਇੰਨੇ ਬਹੁਤ ਕਿਰਪਾ ਇਹਨਾਂ ਦੀ, ਬਹੁਤ ਕਿਰਪਾ ਹੈ ਜੀ ਇਹਨਾਂ ਦੀ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਟੀਵੀ ਤੇ ਘਰ ਬੈਠ ਕੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ, ਤੁਸੀਂ ਜਿੱਥੇ ਵੀ ਹੋ ਬਸ ਰੱਬ ਨੂੰ ਅਰਦਾਸ ਕਰੋ। ਇੱਥੇ ਆਓਗੇ ਤਾਂ ਵੀ ਵਧੀਆ, ਜਿੱਥੇ ਰਹੋਗੇ ਸਾਰਿਆਂ ਦਾ ਵਧੀਆ ਕਰੋ ਤੇ ਆਪਣੇ ਬਸ ਗੁਰੂ ਨੂੰ ਯਾਦ ਰੱਖੋ ਤੇ ਸਾਰਿਆਂ ਦਾ ਚੰਗਾ ਕਰੋ, ਕਿਸੇ ਦਾ ਮਾੜਾ ਨਾ ਕਰੋ, ਤੁਸੀਂ ਜਿੱਥੇ ਵੀ ਹੋ, ਸਰਦੀ ਹੋ ਗਰਮੀ ਹੋ।
ਜਿਹੜਾ ਸਾਲ ਜਿਹੜਾ ਸਾਲ ਬੀਤ ਗਿਆ ਉਸ ਦੇ ਵਿੱਚ ਜੋ ਗਲਤੀਆਂ ਉਹਦੀ ਵੀ ਆਪਾਂ ਭੁੱਲਾਂ ਬਖਸ਼ਾਵਾਂਗੇ ਤੇ ਅੱਗੇ ਵਾਸਤੇ ਵੀ
ਬਿਲਕੁਲ ਜੀ, ਮੁਆਫੀ ਜੋ ਸਾਡੇ ਤੋਂ ਗਲਤੀ ਨਾਲ ਹੋਇਆ ਹੈ, ਭੁੱਲ ਚੁੱਕ ਹੋਈ ਹੈ, ਤੇ ਧੰਨਵਾਦ ਜੋ ਵੀ ਦਿਆ ਹੈ ਤੇ ਜੋ ਚਾਹੀਦਾ ਉਹਦੇ ਲਈ ਅਰਦਾਸ ਅਰਦਾਸ ਬਸ ਅਸੀਂ ਅਰਦਾਸ ਕਰਦੇ ਕਿ ਬਈ ਜੋ ਚੀਜ਼ ਕਮੀ ਰਹਿ ਗਈ ਹੈ ਜਾਂ ਜੋ ਚੀਜ਼ ਅਸੀਂ ਚਾਹੁੰਦੇ ਹਾਂ ਕਿ ਫੁੱਲਫਿਲ ਕਰ ਸਕੀਏ, ਸਾਨੂੰ ਉਹ ਮਿਲਣ, ਇਸ ਕਰਕੇ।
ਆਉਣ ਵਾਲੇ ਸਮੇਂ ਦੀ ਕੀ? ਬਿਲਕੁਲ ਜੀ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਆ ਕੇ ਇੱਥੇ ਅਰਦਾਸ ਕਰਦੀਆਂ ਨੇ, ਕਿਉਂਕਿ ਸਰਦੀ ਦਾ ਮੌਸਮ ਹੈ ਔਰ ਜਿਹੜਾ ਕਿ ਇਸ ਇਹ ਸਾਲ ਵੀ ਜਿਹੜਾ ਕਿ ਖਤਮ ਹੋਣ ਵਾਲਾ, ਅਗਲਾ ਸਾਲ ਵੀ ਜਿਹੜਾ ਕਿ ਸ਼ੁਰੂ ਹੋਣ ਵਾਲਾ ਹੈ। ਸੋ ਸੰਗਤਾਂ ਸਰਬੱਤ ਦੇ ਭਲੇ ਦੀ ਅਰਦਾਸ ਔਰ ਜਿਹੜੀਆਂ ਭੁੱਲ ਚੁੱਕ ਗਲਤੀਆਂ ਹੋਈਆਂ ਉਹ ਵੀ ਮਾਫ ਕਰਨ ਦੇ ਲਈ ਅਰਦਾਸ ਕਰਨਗੀਆਂ। ਸੋ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ। ਸੋ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਠੰਡ ਦੇ ਵਿੱਚ, ਸਰਦੀ ਦੇ ਮੌਸਮ ਵਿੱਚ ਇਸ ਦਰ ਤੇ ਆ ਕੇ ਅਰਦਾਸ ਕਰ ਰਹੀਆਂ ਨੇ। ਸੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚਦੀਆਂ ਨੇ, ਬਾਹਰਲੇ ਸਟੇਟਾਂ ਤੋਂ ਸੰਗਤਾਂ ਆਉਂਦੀਆਂ ਨੇ ਔਰ ਇੱਥੇ ਆ ਕੇ ਜਦੋਂ ਇਸ ਦਰ ਦੇ ਦਰਸ਼ਨ ਕਰਦੀਆਂ ਤੇ ਮਨ ਨੂੰ ਬਹੁਤ ਸਕੂਨ ਮਿਲਦਾ, ਕਿਉਂਕਿ ਇੱਕ ਐਸਾ ਪਵਿੱਤਰ ਦਰ ਹੈ ਜਿੱਥੇ ਹਰ ਕੋਈ ਆਉਣ ਲਈ, ਦਰਸ਼ਨ ਕਰਨ ਲਈ ਅਰਦਾਸਾਂ ਕਰਦਾ ਹੈ। ਤਾਂ ਜਦੋਂ ਦਰਸ਼ਨ ਦਿਦਾਰੇ ਹੁੰਦੇ ਨੇ ਇਸ ਦਰ ਦੇ, ਤਾਂ ਸੰਗਤਾਂ ਆਪਣੇ ਆਪ ਨੂੰ ਵਡਭਾਗੀਆਂ ਸਮਝਦੀਆਂ ਨੇ, ਕਿਉਂਕਿ ਅਰਦਾਸ ਕੀਤੀ ਹੋਈ ਸਫਲ ਹੁੰਦੀ ਹੈ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਆਪ ਹੀ ਕਿਰਪਾ ਕਰਦੇ ਨੇ, ਦਰਸ਼ਨਦਾਰੇ ਬਖਸ਼ਦੇ ਨੇ। ਸੋ ਸਰਦੀ ਦੇ ਮੌਸਮ ਦੀ ਗੱਲ ਕਰਾਂਗੇ, ਸਰਦੀ ਦੇ ਮੌਸਮ ਵਿੱਚ ਵੀ ਇਸ ਦਰ ਤੇ ਆ ਕੇ ਸੰਗਤਾਂ ਅਰਦਾਸਾਂ ਕਰ ਰਹੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਦਰਸ਼ਨ ਡਿਊਟੀ ਤੇ ਸੰਗਤਾਂ ਦਾ ਇਕੱਠ, ਕਿਉਂਕਿ ਇਸ ਦਰ ਤੇ ਜਦੋਂ ਅਰਦਾਸ ਕਰਨ ਲਈ ਸੰਗਤਾਂ ਪਹੁੰਚਦੀਆਂ ਨੇ ਤਾਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਸਰਦੀ ਦਾ ਮੌਸਮ ਹੈ, ਤੁਸੀਂ ਵੀ ਪਹੁੰਚੇ, राजस्थान से आए हो?
हम लोग राजस्थानी है। हाँ जी, हम लोग राजस्थान से, हम लोग राजस्थान उदयपुर से आए हैं।
बिल्कुल जी।
आपने सुना ही होगा उदयपुर से। बहुत सत्रह साल से ये मन में था मेरे भाव कि मुझे यहाँ पे मत्था टेकना है। इतना मतलब मैं इतना भाव विभोर हुई हूँ, मैं बता नहीं सकती आपको कि मुझे कितना अच्छा लगा। ये मेरी किस्मत ही है कि यहाँ के इतना ब्लेस्ड फील हुआ है मुझे कि मैं शब्दों में बयान नहीं कर सकती। और यहाँ का सिस्टम मैनेजमेंट और जो यहाँ के जो पंजाबी हैं, सिख हैं, उनके जो भाव है अपने धर्म के प्रति, वो देखते ही बनते। इतना डिसिप्लिन सब सीखने को मिलता है कि कैसे एक दूसरे को न जानते हुए भी इतना मदद कर रहे हैं। और इवन हम तो बाहर से आए हैं तो हमें तो ज़रा भी ऐसा नहीं लगा है कि हम कहीं और आए, हमें ऐसा लगा हम अपनी ही जगह आए हैं। बहुत बहुत शुक्रिया।
कितने समय से सोच रहे थे आप? बोले सत्रह साल से सोच रहे थे यहाँ पे।
मैं जब से हम देखो ऐसा है कि हमने बचपन में कहीं जीके की किताब में देखा था कि ऐसा एक गुरुद्वारा है, गोल्डन टेम्पल्स के नाम से जाना जाता है। तो एक बचपन में कहीं एक पिक्चर थी कि होती है ना कि नहीं हमें वहाँ जाना है, वो बहुत दूर है, तब हमारे इतना अप्रोचेबल नहीं था कि हम यहाँ आ पाए। उसके बाद जैसे जैसे हमारे दोस्त भी हैं पंजाबी, तो वो लोग बताते थे और एक अपने अंदर भी होता है कि नहीं है ना, अ, हमें यहाँ पे मत्था टेकना है, हमें यहाँ आना है। तो ये करीब सत्रह साल से मुझे था कि मुझे यहाँ आना है, पर देखो मेरे को अभी ये मौका मिला है और प्रभु ने मुझे अभी यहाँ पे ये अवसर पे बुलाया है कि इतनी भीड़ और सब कुछ होने, और कितना बड़ा दिन था, हमने जब परसों माथा टेका यहाँ पे, बहुत बड़ा दिन था। तो हमारे लिए तो ये बहुत किस्मत की बात है। हमारे यहाँ कहते हैं कि ये बहुत आनंद की बात है और बहुत एक कृपा है ये प्रभु की कि हम लोग यहाँ आए और हमने यहाँ का जो सब चीज़ें एक्सपीरियंस किए, मैं बता नहीं सकती, मेरे पास कोई शब्द नहीं है, मेरे आंखों में आंसू आ जाएंगे अगर मैं ज़्यादा भी बोली तो। मुझे इतना बहुत अच्छा लगा।
सर्दी का मौसम फिर भी
ना सर्दी है फिर भी ये ठंड हमारे यहाँ भी रहती तो हम तो हैबिचुअल है, लेकिन कल थोड़ी ठंडी ज़्यादा थी, पर यहाँ की ठंडी, यहाँ का खाना, यहाँ के पहनावा, ये सब चीज़ें इतना अट्रैक्ट करती है आपको कि आपको कहीं ना कहीं मन में आता है कि नहीं ये एक वो और सबसे बड़ी बात क्या है, यहाँ जो एक यहाँ का एक ऑरा है, एक यूनिटी जो देखने को मिलती है, वो मतलब मैं बता ही नहीं सकती, मेरे पास कोई शब्द नहीं है, मतलब मैं फिर भी इतना बोल गई। पर हाँ ये है कि मुझे बहुत अच्छा लगा, बहुत एक ये बोल सकते हैं, हमारे यहाँ बोलते हैं प्रभु कृपा, तो ये प्रभु कृपा ही है कि हमें ये अवसर मिला, हमें यहाँ आने का मिला और यहाँ सब कुछ जानने को मिला। और सबसे बड़ी बात, धर्म के प्रति एक अपना कैसी आस्था होती है, कैसे हम मजबूती से खड़े रहते हैं और किस तरह से हम आ, मतलब हमारे धर्म के लिए हम कैसे लड़ सकते हैं और कैसे हम स्टैंड ले सकते हैं, वो हमें यहाँ पे देखने को मिला।
ਬਿਲਕੁਲ ਜੀ। ਸੋ ਵਡਭਾਗੀਆਂ ਨੇ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਆ ਕੇ ਇਸ ਦਰ ਤੇ ਨਤਮਸਤਕ ਹੁੰਦੀਆਂ ਨੇ। ਭਾਵੇਂ ਕਿ ਸਰਦੀ ਦਾ ਮੌਸਮ ਹੈ, ਫਿਰ ਵੀ ਜਿਹੜੀ ਇਸ ਦਰ ਦੀ ਸ਼ਰਧਾ ਭਾਵਨਾ ਉਹ ਬਹੁਤ ਜ਼ਿਆਦਾ ਹੈ।
ਟੈਂਪਰੇਚਰ ਦੀ ਗੱਲ, ਤਾਪਮਾਨ ਦੀ ਗੱਲ ਕਰੀਏ ਤਾਂ ਇਸ ਸਮੇਂ ਤਾਪਮਾਨ ਸੱਤ ਤੋਂ ਅੱਠ ਡਿਗਰੀ ਹੈ। ਠੰਡੀਆਂ ਸ਼ੀਤ ਲਹਿਰ ਹਵਾਵਾਂ ਚੱਲ ਰਹੀਆਂ ਨੇ, ਪਰ ਸੰਗਤ ਦੀ ਆਸਥਾ, ਸ਼ਰਧਾ ਬਹੁਤ ਜ਼ਿਆਦਾ। ਸੋ ਰਾਜਸਥਾਨ ਤੋਂ ਪਹੁੰਚੀ ਹੋਈ ਸੰਗਤ ਨੇ ਆਪਣੀਆਂ ਭਾਵਨਾਵਾਂ ਜਿਹੜੀਆਂ ਪ੍ਰਗਟ ਕੀਤੀਆਂ ਨੇ। ਸੋ ਇਸ ਦਰ ਤੇ ਆ ਕੇ ਉਹਨਾਂ ਨੂੰ ਕਿੰਨਾ ਸਕੂਨ ਮਿਲਿਆ ਔਰ ਜਿਹੜਾ ਇੱਥੇ ਸਾਂਝੀਵਾਲ ਦਾ ਸੰਦੇਸ਼ ਮਿਲਦਾ, ਉਹ ਵੀ ਦੇਖਣ ਯੋਗ ਹੈ, ਕਿਉਂਕਿ ਲੰਗਰ ਹਾਲ ਦੀ ਗੱਲ ਕਰੀਏ, ਜੋੜੇ ਘਰ ਦੀ ਸੇ ਗੱਲ ਕਰੀਏ, ਸੇਵਾ ਦੀ ਗੱਲ ਕਰੀਏ ਤਾਂ ਸਾਰਾ ਹੀ ਸਾਂਝੇ ਰੂਪ ਵਿੱਚ ਹੁੰਦਾ ਹੈ। ਕੋਈ ਊਚ ਨੀਚ ਨਹੀਂ, ਸਭ ਬਰਾਬਰ ਹੁੰਦੇ ਨੇ ਜੋ ਕਿ ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਨੇ ਜਾਂ ਲੰਗਰ ਛਕਦੇ ਨੇ, ਚਾਹੇ ਜੋੜੇ ਘਰ ਵੀ ਸੇਵਾ ਕੀਤੀ ਜਾਵੇ। ਸੋ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਵੀ ਸਾਰੇ ਸਾਂਝੇ ਰੂਪ ਵਿੱਚ ਹੀ ਕਰਦੇ ਨੇ, ਕਿਸੇ ਨਾਲ ਕੋਈ ਭੇਦਭਾਵ ਨਹੀਂ। ਸੋ ਬੜੀ ਹੀ ਸ਼ਰਧਾ ਭਾਵਨਾ ਸੰਗਤਾਂ ਦੀ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੇ ਆ ਕੇ ਇਲਾਹੀ ਬਾਣੀ ਸਰਵਣ ਕਰਦੀ ਹੈ। ਸੋ ਸਰਦੀ ਦੇ ਮੌਸਮ ਵਿੱਚ ਵੀ ਜਿਹੜਾ ਕਿ ਸੰਗਤਾਂ ਦਾ ਇਕੱਠ ਉਹ ਬਹੁਤ ਜ਼ਿਆਦਾ ਹੈ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕੀਤੀਆਂ ਹਨ। dainiksavera ਤੋਂ ਗੁਰਪ੍ਰੀਤ ਸਿੰਘ। ਇਸ ਸਮੇਂ ਪੂਰਾ ਉੱਤਰ ਭਾਰਤ ਹੀ ਸਰਦੀ ਦਾ ਅਸਰ ਦਿਖਾਈ ਦੇ ਰਿਹਾ ਹੈ। ਸੋ ਸਾਰੇ ਪਾਸੇ ਠੰਡੀਆਂ ਸ਼ੀਤ ਲਹਿਰ ਹਵਾਵਾਂ ਚੱਲ ਰਹੀਆਂ ਨੇ। ਸੋ ਸਰਦੀ ਦਾ ਮੌਸਮ ਹੈ ਔਰ ਜੇਕਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਵਿੱਚ ਮੌਜੂਦ ਆ ਤੇ ਅੰਮ੍ਰਿਤਸਰ ਦੇ ਵਿੱਚ ਇਸ ਸਮੇਂ ਟੈਂਪਰੇਚਰ ਜੋ ਤਾਪਮਾਨ ਹੈ ਉਹ ਸੱਤ ਤੋਂ ਅੱਠ ਡਿਗਰੀ ਤਾਪਮਾਨ ਹੈ। ਸੋ ਇਸ ਸਰਦੀ ਦੇ ਵਿੱਚ ਵੀ ਸੰਗਤਾਂ ਸੱਚਖੰਡ sri darbar sahib ਵਿਖੇ ਪਹੁੰਚ ਰਹੀਆਂ ਨੇ। ਸੋ ਦਰਸ਼ਨ ਕਰਵਾਵਾਂਗੇ ਤੁਹਾਨੂੰ ਠੰਡ ਦੇ ਵਿੱਚ ਸੱਚਖੰਡ sri darbar sahib ਦੇ। ਸਵੇਰੇ ਵੇਲੇ ਦੀ ਗੱਲ ਕਰਾਂਗੇ ਤਾਂ ਅੰਮ੍ਰਿਤ ਵੇਲੇ ਤੋਂ ਹੀ ਬਹੁਤ ਸਾਰੀ ਜਿਹੜੀ ਕਿ ਧੁੰਦ ਪਈ ਹੋਈ ਸੀ, ਤਾਂ ਹੁਣ ਸਮੇਂ ਦਾ ਹੁਣ ਦਾ ਵੀ ਨਜ਼ਾਰਾ ਤੁਹਾਨੂੰ ਦਿਖਾਵਾਂਗੇ ਕਿ ਧੁੰਦ ਅਜੇ ਤੱਕ ਵੀ ਜਿਹੜੀ ਕਿ ਨਹੀਂ ਉਤਰੀ ਔਰ ਧੁੰਦ ਦੇ ਵਿੱਚ ਵੀ ਸੰਗਤਾਂ ਸੱਚਖੰਡ sri darbar sahib ਵਿਖੇ ਨਤਮਸਤਕ ਹੋ ਰਹੀਆਂ ਨੇ, ਕਿਉਂਕਿ ਪੂਰਾ ਉੱਤਰ ਭਾਰਤ ਹੀ ਇਸ ਸਮੇਂ ਸਰਦੀ ਦਾ ਅਸਰ ਦਿਖਾਈ ਦੇ ਰਿਹਾ ਹੈ। ਸ਼ੀਤ ਲਹਿਰਾਂ ਚੱਲ ਰਹੀਆਂ ਨੇ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਔਰ ਇਸ ਸਮੇਂ ਦੀ ਗੱਲ ਕਰੇ ਤਾਂ ਤਾਪਮਾਨ ਜੋ ਕਿ ਸੱਤ ਤੋਂ ਅੱਠ ਡਿਗਰੀ ਤਾਪਮਾਨ ਜਿਹੜਾ ਕਿ ਦਿਖਾਈ ਦੇ ਰਿਹਾ ਹੈ ਔਰ ਇੰਨੀ ਸਰਦੀ ਦੇ ਵਿੱਚ ਵੀ ਸੰਗਤਾਂ ਸੱਚਖੰਡ sri darbar sahib ਵਿਖੇ ਨਤਮਸਤਕ ਹੋ ਰਹੀਆਂ ਨੇ। ਔਰ ਧੁੰਦ ਦੇ ਵਿੱਚ ਜੇਕਰ ਬਾਹਰ ਪਿੰਡਾਂ ਦੀ ਦਿਹਾਤੀ ਗੱਲ ਕਰਾਂਗੇ ਤਾਂ ਪਿੰਡਾਂ ਦੇ ਵਿੱਚ ਵੀ ਇਸ ਸਮੇਂ ਕਾਫੀ ਜਿਹੜੀ ਕਿ ਧੁੰਦ ਪਈ ਹੋਈ ਹੈ, ਵਿਜ਼ੀਬਿਲਟੀ ਬਹੁਤ ਘੱਟ ਹੈ। ਔਰ ਜੇਕਰ ਸ਼ਹਿਰ ਦੀ ਗੱਲ ਕਰਾਂਗੇ ਤਾਂ ਸ਼ਹਿਰ ਵਿੱਚ ਵੀ ਧੁੰਦ ਦਾ ਅਸਰ ਕਾਫੀ ਦਿਖਾਈ ਦੇ ਰਿਹਾ। ਸੋ ਸੰਗਤਾਂ ਠੰਡ ਦੇ ਵਿੱਚ ਵੀ, ਸਰਦੀ ਦੇ ਵਿੱਚ ਵੀ ਸੱਚਖੰਡ sri darbar sahib ਵਿਖੇ ਨਤਮਸਤਕ ਹੋਣ ਲਈ ਪਹੁੰਚੀਆਂ ਹੋਈਆਂ ਨੇ। ਸੋ ਪਵਿੱਤਰ ਸਰੋਵਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਰਦੀ ਦੇ ਵਿੱਚ ਸੰਗਤਾਂ ਪਰਕਰਮਾਂ ਦੇ ਵਿੱਚ ਬਹਿ ਕੇ ਇਲਾਹੀ ਬਾਣੀ ਸਰਵਣ ਕਰ ਰਹੀਆਂ ਨੇ। ਸੋ ਪਰਿਵਾਰਾਂ ਸਮੇਤ ਸੰਗਤਾਂ ਪਹੁੰਚੀਆਂ ਨੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਅਰਦਾਸ ਕਰਨ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ ਪਹੁੰਚੀਆਂ ਨੇ। ਸੋ ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕੀਤੇ ਜਾ ਰਹੇ ਨੇ, ਲੰਬੀਆਂ ਲਾਈਨਾਂ ਵਿੱਚ ਲੱਗ ਕੇ ਮੱਥਾ ਟੇਕਿਆ ਜਾ ਰਿਹਾ, ਇਲਾਹੀ ਬਾਣੀ ਸਰਵਣ ਕੀਤੀ ਜਾ ਰਹੀ ਹੈ। ਸੋ ਸੱਚਖੰਡ sri darbar sahib ਤਸਵੀਰਾਂ, ਧੁੰਦ ਵੀ ਬਹੁਤ ਹੈ, ਠੰਡ ਬਹੁਤ ਹੈ, ਪਰ ਫਿਰ ਵੀ ਸੰਗਤ ਦੀ ਜਿਹੜੀ ਕਿ ਸ਼ਰਧਾ ਹੈ, ਆਸਥਾ ਹੈ, ਉਹ ਬਹੁਤ ਜ਼ਿਆਦਾ ਹੈ। ਸੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇਸ ਦਰ ਤੇ ਆ ਕੇ ਨਤਮਸਤਕ ਹੁੰਦੀ ਹੈ। ਭਾਵੇਂ ਕਿ ਪੂਰਾ ਉੱਤਰ ਭਾਰਤ ਹੀ ਇਸ ਸਮੇਂ ਸਰਦੀ ਦੇ ਕਹਿਰ ਦੇ ਵਿੱਚ ਹੈ, ਸਰਦੀ ਦਾ ਅਸਰ ਸਾਰੇ ਪਾਸੇ ਦਿਖਾਈ ਦੇ ਰਿਹਾ ਹੈ ਔਰ ਧੁੰਦ ਦੀ ਚਾਦਰ ਜੇਕਰ ਗੱਲ ਕਰੀਏ ਤਾਂ ਪੂਰੇ ਉੱਤਰ ਭਾਰਤ ਨੂੰ ਢਕਿਆ ਹੋਇਆ ਹੈ, ਪਰ ਫਿਰ ਵੀ ਜਿਹੜੀ ਕਿ ਸੰਗਤ ਦੀ ਆਸਥਾ ਹੈ, ਦੂਰੋਂ ਦੂਰੋਂ ਸੰਗਤ ਇਸ ਦਰ ਤੇ ਆ ਕੇ ਨਤਮਸਤਕ ਹੁੰਦੀ ਹੈ। ਸੋ ਸੱਚਖੰਡ sri darbar sahib ਦਾ ਅਲੌਕਿਕ ਨਜ਼ਾਰਾ ਵੇਖਣ ਯੋਗ ਹੈ। ਸੋ ਸੰਗਤ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇੰਨੀ ਠੰਡ ਦੇ ਵਿੱਚ ਜਿੱਥੇ ਕਿ ਲੋਕ ਘਰਾਂ ਦੇ ਵਿੱਚ ਰਜਾਈਆਂ ਵਿੱਚ ਬੈਠ ਜਾਂਦੇ ਨੇ ਔਰ ਅੱਗ ਸੇਕਦੇ ਨੇ, ਆਪਣੇ ਆਪ ਨੂੰ ਸਰਦੀ ਤੋਂ ਬਚਾਉਂਦੇ ਨੇ, ਉੱਥੇ ਹੀ ਛੋਟੇ ਛੋਟੇ ਬੱਚੇ ਲੈ ਕੇ ਪਰਿਵਾਰਾਂ ਸਮੇਤ ਸੰਗਤਾਂ ਸੱਚਖੰਡ sri darbar sahib ਵਿਖੇ ਦਰਸ਼ਨ ਕਰਨ ਲਈ ਪਹੁੰਚੀਆਂ ਨੇ। ਸੋ ਤਸਵੀਰਾਂ ਸੱਚਖੰਡ sri darbar sahib ਦੀਆਂ, ਜਿੱਥੇ ਕਿ ਸੰਗਤਾਂ ਬੜੀ ਦੂਰੋਂ ਦੂਰੋਂ ਨਤਮਸਤਕ ਹੋਣ ਲਈ ਪਹੁੰਚੀਆਂ ਨੇ ਇਸ ਦਰ ਤੇ ਅਰਦਾਸ ਕਰਨ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਲਈ। ਸੋ ਪਰਿਵਾਰਾਂ ਸਮੇਤ ਇਸ ਦਰ ਤੇ ਆ ਕੇ ਸੰਗਤਾਂ ਮੱਥਾ ਟੇਕਦੀਆਂ ਨੇ, ਅਰਦਾਸ ਕਰਦੀਆਂ ਨੇ, ਕਿਉਂਕਿ ਸਰਦੀ ਬਹੁਤ ਹੈ, ਫਿਰ ਵੀ ਸੰਗਤਾਂ ਬੜੀ ਦੂਰੋਂ ਦੂਰੋਂ ਆ ਕੇ ਅਰਦਾਸ ਕਰਦੀਆਂ ਨੇ। ਕਿੱਥੋਂ ਆਏ ਜੀ ਤੁਸੀਂ?
ਅਸੀਂ ਖਰੜ ਮੋਹਾਲੀ ਤੋਂ ਆਏ ਜੀ।
ਠੰਡ ਬਹੁਤ ਹੈ, ਪੂਰਾ ਉੱਤਰ ਭਾਰਤ ਹੀ ਸਰਦੀ ਦਾ ਪੈ ਰਹੀ ਹੈ, ਪਰ ਦੇਖਿਆ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਇਸ ਦਰ ਤੇ ਪਹੁੰਚੇ ਅਰਦਾਸ ਕਰਨ ਦੇ ਲਈ।
ਹਾਂਜੀ ਹਾਂਜੀ ਅਸੀਂ ਐਕਚੁਅਲੀ ਅਸੀਂ ਕੱਲ ਰਾਤੀ ਪਹੁੰਚ ਗਏ ਸੀ। ਅਸੀਂ ਸਵੇਰੇ ਛੇ ਸੱਤ ਵਜੇ ਇੱਥੇ ਮੱਥਾ ਟੇਕਣ ਆ ਗਏ ਸੀ। ਧੁੰਦ ਬਹੁਤ ਸੀ ਪਰ ਇੰਨਾ ਕੋਹਰਾ ਸੀ, ਮਤਲਬ ਠੰਡ ਇੰਨੀ ਨਹੀਂ ਲੱਗ ਰਹੀ ਸੀ, ਪਰ ਫਿਰ ਵੀ ਸਾਡੀ ਇੱਛਾ ਸੀ ਕਿ ਅਸੀਂ ਮੱਥਾ ਟੇਕੀਏ ਸਵੇਰੇ। ਫਿਰ ਸਾਨੂੰ ਬਹੁਤ ਅੱਛਾ ਲੱਗਿਆ। ਹੁਣ ਨਵੇਂ ਸਾਲ ਲਈ ਅਸੀਂ ਬਸ ਅਰਦਾਸ ਕਰਦੇ ਹਾਂ।
ਕਿ ਜਦੋਂ ਕਿ ਅੰਦਰ ਜਾਂਦੇ ਹਾਂ ਅਸੀਂ, ਸਾਨੂੰ ਕਿਵੇਂ ਦਾ ਮਨ ਨੂੰ ਸਕੂਨ ਮਿਲਦਾ, ਕਿਵੇਂ ਦਾ ਫੀਲ ਹੁੰਦਾ?
ਬਹੁਤ ਬਹੁਤ ਸਕੂਨ, ਬਹੁਤ ਸ਼ਾਂਤੀ ਮਿਲਦੀ ਹੈ। ਬਸ ਅਸੀਂ ਤਾਂ ਇਹ ਅਰਦਾਸ ਕਰਕੇ ਆਏ ਕਿ ਅਸੀਂ ਹਰ ਸਾਲ ਇੱਥੇ ਆਉਣ। ਹਾਂਜੀ ਬਸ।
ਸੋ ਪਰਿਵਾਰ ਸਮੇਤ ਪਹੁੰਚੇ ਤੁਸੀਂ?
ਹਾਂਜੀ ਹਾਂਜੀ ਉਹ ਦੋ ਤਿੰਨ ਬੱਚੇ ਹੋਰ ਹੈ, ਉਹ ਵੀ ਹੈ।
ਹਾਂਜੀ, ਬਿਲਕੁਲ ਜੀ, ਔਰ
ਹਾਂਜੀ, ਆ ਛੋਟਾ ਜਿਹਾ ਬੱਚਾ ਆ ਸਾਨੂੰ ਲੈ ਕੇ ਆਇਆ ਜੀ।
ਬਿਲਕੁਲ ਕੀ ਲੱਗਦਾ ਕਿ ਜਦੋਂ ਅਸੀਂ ਇੱਥੇ ਆ ਕੇ ਅਰਦਾਸ ਕਰਦੇ ਹਾਂ ਤਾਂ ਸਾਰੀਆਂ ਅਰਦਾਸਾਂ ਸ਼੍ਰੀ ਗੁਰੂ ਰਾਮਦਾਸ ਜੀ ਪੂਰੀਆਂ ਕਰਦੇ ਨੇ, ਕਿਉਂਕਿ ਜਿੱਥੇ ਇਹ ਮੌਸਮ ਹੈ ਸਰਦੀ ਦਾ, ਘਰੋਂ ਨਿਕਲਣ ਨੂੰ ਬਾਹਰ ਨੂੰ ਦਿਲ ਨਹੀਂ ਕਰਦਾ, ਪਰ ਫਿਰ ਬਾਬਾ ਜੀ ਆਪ, ਗੁਰੂ ਜੀ ਆਪ ਹੀ ਅੱਗੋਂ ਲੈਣ ਵਾਸਤੇ ਆਉਂਦੇ ਨੇ।
ਜੀ ਆਪ ਹੀ ਬੁਲਾਉਂਦੇ ਜੀ ਗੁਰੂ ਸਾਨੂੰ ਬਹੁਤ ਬੁਲਾਉਂਦੇ ਜੀ, ਆਪ ਬਹੁਤ ਪਿਆਰ ਦਿੰਦੇ ਜੀ, ਆਪਣਾ ਆਸ਼ੀਰਵਾਦ ਬਹੁਤ ਦਿੰਦੇ ਆ, ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਆ ਜੀ।
ਆਪ ਹੀ ਬੁਲਾ ਲੈਂਦੇ ਆ, ਆਪ ਹੀ ਬੁਲਾ ਲੈਂਦੇ ਆ।
ਇੰਨੇ ਬਹੁਤ ਕਿਰਪਾ ਇਹਨਾਂ ਦੀ, ਬਹੁਤ ਕਿਰਪਾ ਹੈ ਜੀ ਇਹਨਾਂ ਦੀ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਟੀਵੀ ਤੇ ਘਰ ਬੈਠ ਕੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ, ਤੁਸੀਂ ਜਿੱਥੇ ਵੀ ਹੋ ਬਸ ਰੱਬ ਨੂੰ ਅਰਦਾਸ ਕਰੋ। ਇੱਥੇ ਆਓਗੇ ਤਾਂ ਵੀ ਵਧੀਆ, ਜਿੱਥੇ ਰਹੋਗੇ ਸਾਰਿਆਂ ਦਾ ਵਧੀਆ ਕਰੋ ਤੇ ਆਪਣੇ ਬਸ ਗੁਰੂ ਨੂੰ ਯਾਦ ਰੱਖੋ ਤੇ ਸਾਰਿਆਂ ਦਾ ਚੰਗਾ ਕਰੋ, ਕਿਸੇ ਦਾ ਮਾੜਾ ਨਾ ਕਰੋ, ਤੁਸੀਂ ਜਿੱਥੇ ਵੀ ਹੋ, ਸਰਦੀ ਹੋ ਗਰਮੀ ਹੋ।
ਜਿਹੜਾ ਸਾਲ ਜਿਹੜਾ ਸਾਲ ਬੀਤ ਗਿਆ ਉਸ ਦੇ ਵਿੱਚ ਜੋ ਗਲਤੀਆਂ ਉਹਦੀ ਵੀ ਆਪਾਂ ਭੁੱਲਾਂ ਬਖਸ਼ਾਈਏ ਤੇ ਅੱਗੇ ਵਾਸਤੇ ਵੀ
ਬਿਲਕੁਲ ਜੀ, ਮੁਆਫੀ ਜੋ ਸਾਡੇ ਤੋਂ ਗਲਤੀ ਨਾਲ ਹੋਇਆ ਹੈ, ਭੁੱਲ ਚੁੱਕ ਹੋਈ ਹੈ, ਤੇ ਧੰਨਵਾਦ ਜੋ ਵੀ ਦਿਆ ਹੈ ਤੇ ਜੋ ਚਾਹੀਦਾ ਉਹਦੇ ਲਈ ਅਰਦਾਸ ਅਰਦਾਸ ਬਸ ਅਸੀਂ ਅਰਦਾਸ ਕਰਦੇ ਕਿ ਬਈ ਜੋ ਚੀਜ਼ ਕਮੀ ਰਹਿ ਗਈ ਹੈ ਜਾਂ ਜੋ ਚੀਜ਼ ਅਸੀਂ ਚਾਹੁੰਦੇ ਹਾਂ ਕਿ ਫੁੱਲਫਿਲ ਕਰ ਸਕੀਏ, ਸਾਨੂੰ ਉਹ ਮਿਲਣ, ਇਸ ਕਰਕੇ।
ਆਉਣ ਵਾਲੇ ਸਮੇਂ ਦੀ ਕੀ ਬਿਲਕੁਲ ਜੀ। ਸੋ ਸੰਗਤਾਂ ਬੜੀ ਦੂਰੋਂ ਦੂਰੋਂ ਆ ਕੇ ਇੱਥੇ ਅਰਦਾਸ ਕਰਦੀਆਂ ਨੇ, ਕਿਉਂਕਿ ਸਰਦੀ ਦਾ ਮੌਸਮ ਹੈ ਔਰ ਜਿਹੜਾ ਕਿ ਇਸ ਇਹ ਸਾਲ ਵੀ ਜਿਹੜਾ ਕਿ ਖਤਮ ਹੋਣ ਵਾਲਾ, ਅਗਲਾ ਸਾਲ ਵੀ ਜਿਹੜਾ ਕਿ ਸ਼ੁਰੂ ਹੋਣ ਵਾਲਾ ਹੈ। ਸੋ ਸੰਗਤਾਂ ਸਰਬੱਤ ਦੇ ਭਲੇ ਦੀ ਅਰਦਾਸ ਔਰ ਜਿਹੜੀਆਂ ਭੁੱਲ ਚੁੱਕ ਗਲਤੀਆਂ ਹੋਈਆਂ ਉਹ ਵੀ ਮਾਫ ਕਰਨ ਦੇ ਲਈ ਅਰਦਾਸ ਕਰਨਗੀਆਂ। ਸੋ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ ਜਾਂਦੀ ਹੈ। ਸੋ ਸੰਗਤਾਂ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਠੰਡ ਦੇ ਵਿੱਚ, ਸਰਦੀ ਦੇ ਮੌਸਮ ਵਿੱਚ ਇਸ ਦਰ ਤੇ ਆ ਕੇ ਅਰਦਾਸ ਕਰ ਰਹੀਆਂ ਨੇ। ਸੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਪਹੁੰਚਦੀਆਂ ਨੇ, ਬਾਹਰਲੇ ਸਟੇਟਾਂ ਤੋਂ ਸੰਗਤਾਂ ਆਉਂਦੀਆਂ ਨੇ ਔਰ ਇੱਥੇ ਆ ਕੇ ਜਦੋਂ ਇਸ ਦਰ ਦੇ ਦਰਸ਼ਨ ਕਰਦੀਆਂ ਤੇ ਮਨ ਨੂੰ ਬਹੁਤ ਸਕੂਨ ਮਿਲਦਾ, ਕਿਉਂਕਿ ਇੱਕ ਐਸਾ ਪਵਿੱਤਰ ਦਰ ਹੈ ਜਿੱਥੇ ਹਰ ਕੋਈ ਆਉਣ ਲਈ, ਦਰਸ਼ਨ ਕਰਨ ਲਈ ਅਰਦਾਸਾਂ ਕਰਦਾ ਹੈ। ਤਾਂ ਜਦੋਂ ਦਰਸ਼ਨ ਦਿਦਾਰੇ ਹੁੰਦੇ ਨੇ ਇਸ ਦਰ ਦੇ, ਤਾਂ ਸੰਗਤਾਂ ਆਪਣੇ ਆਪ ਨੂੰ ਵਡਭਾਗੀਆਂ ਸਮਝਦੀਆਂ ਨੇ, ਕਿਉਂਕਿ ਅਰਦਾਸ ਕੀਤੀ ਹੋਈ ਸਫਲ ਹੁੰਦੀ ਹੈ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਆਪ ਹੀ ਕਿਰਪਾ ਕਰਦੇ ਨੇ, ਦਰਸ਼ਨ ਦਿਦਾਰੇ ਬਖਸ਼ਦੇ ਨੇ। ਸੋ ਸਰਦੀ ਦੇ ਮੌਸਮ ਦੀ ਗੱਲ ਕਰਾਂਗੇ, ਸਰਦੀ ਦੇ ਮੌਸਮ ਵਿੱਚ ਵੀ ਇਸ ਦਰ ਤੇ ਆ ਕੇ ਸੰਗਤਾਂ ਅਰਦਾਸਾਂ ਕਰ ਰਹੀਆਂ ਨੇ। ਸੋ ਤੁਸੀਂ ਦੇਖ ਸਕਦੇ ਹੋ ਦਰਸ਼ਨ ਡਿਉਢੀ ਤੇ ਸੰਗਤਾਂ ਦਾ ਇਕੱਠ, ਕਿਉਂਕਿ ਇਸ ਦਰ ਤੇ ਜਦੋਂ ਅਰਦਾਸ ਕਰਨ ਲਈ ਸੰਗਤਾਂ ਪਹੁੰਚਦੀਆਂ ਨੇ ਤਾਂ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ। ਸਰਦੀ ਦਾ ਮੌਸਮ ਹੈ, ਤੁਸੀਂ ਵੀ ਪਹੁੰਚੇ, ਰਾਜਸਥਾਨ ਸੇ ਆਏ ਹੋ?
हम लोग राजस्थानी है। हाँ जी, हाँ जी, हम लोग राजस्थान से, हम लोग राजस्थान उदयपुर से आए हैं।
ਬਿਲਕੁਲ ਜੀ।
आपने सुना ही होगा उदयपुर से। बहुत सत्रह साल से ये मन में था मेरे भाव कि मुझे यहाँ पे मत्था टेकना है। इतना मतलब मैं इतना भाव विभोर हुई हूँ, मैं बता नहीं सकती आपको कि मुझे कितना अच्छा लगा। ये मेरी किस्मत ही है कि यहाँ के इतना ब्लेस्ड फील हुआ है मुझे कि मैं शब्दों में बयान नहीं कर सकती। और यहाँ का सिस्टम मैनेजमेंट और जो यहाँ के जो पंजाबी हैं, सिख हैं, उनके जो भाव है अपने धर्म के प्रति, वो देखते ही बनते। इतना डिसिप्लिन सब सीखने को मिलता है कि कैसे एक दूसरे को न जानते हुए भी इतना मदद कर रहे हैं। और इवन हम तो बाहर से आए हैं तो हमें तो ज़रा भी ऐसा नहीं लगा है कि हम कहीं और आए, हमें ऐसा लगा हम अपनी ही जगह आए हैं। बहुत बहुत शुक्रिया।
कितने समय से सोच रहे थे आप? बोले सत्रह साल से सोच रहे थे यहाँ पे।
मैं जब से हम देखो ऐसा है कि हमने बचपन में कहीं जीके की किताब में देखा था कि ऐसा एक गुरुद्वारा है, गोल्डन टेम्पल्स के नाम से जाना जाता है। तो एक बचपन में कहीं एक पिक्चर थी कि होती है ना कि नहीं हमें वहाँ जाना है, वो बहुत दूर है, तब हमारे इतना अप्रोचेबल नहीं था कि हम यहाँ आ पाए। उसके बाद जैसे जैसे हमारे दोस्त भी हैं पंजाबी, तो वो लोग बताते थे और एक अपने अंदर भी होता है कि नहीं है ना, आ, हमें यहाँ पे मत्था टेकना है, हमें यहाँ आना है। तो ये करीब सत्रह साल से मुझे था कि मुझे यहाँ आना है, पर देखो मेरे को अभी ये मौका मिला है और प्रभु ने मुझे अभी यहाँ पे ये अवसर पे बुलाया है कि इतनी भीड़ और सब कुछ होने, और कितना बड़ा दिन था, हमने जब परसों माथा टेका यहाँ पे, बहुत बड़ा दिन था। तो हमारे लिए तो ये बहुत किस्मत की बात है। हमारे यहाँ कहते हैं कि ये बहुत आनंद की बात है और बहुत एक कृपा है ये प्रभु की कि हम लोग यहाँ आए और हमने यहाँ का जो सब चीज़ें एक्सपीरियंस किए, मैं बता नहीं सकती, मेरे पास कोई शब्द नहीं है, मेरे आंखों में आंसू आ जाएंगे अगर मैं ज़्यादा भी बोली तो। मुझे इतना बहुत अच्छा लगा।
सर्दी का मौसम फिर भी
ना सर्दी है फिर भी ये ठंड हमारे यहाँ भी रहती तो हम तो हैबिचुअल है, लेकिन कल थोड़ी ठंडी ज़्यादा थी, पर यहाँ की ठंडी, यहाँ का खाना, यहाँ के पहनावा, ये सब चीज़ें इतना अट्रैक्ट करती है आपको कि आपको कहीं ना कहीं मन में आता है कि नहीं ये एक वो और सबसे बड़ी बात क्या है, यहाँ जो एक यहाँ का एक ऑरा है, एक यूनिटी जो देखने को मिलती है, वो मतलब मैं बता ही नहीं सकती, मेरे पास कोई शब्द नहीं है, मतलब मैं फिर भी इतना बोल गई, पर हाँ ये है कि मुझे बहुत अच्छा लगा, बहुत एक ये बोल सकते हैं, हमारे यहाँ बोलते हैं प्रभु कृपा, तो ये प्रभु कृपा ही है कि हमें ये अवसर मिला, हमें यहाँ आने का मिला और यहाँ सब कुछ जानने को मिला। और सबसे बड़ी बात, धर्म के प्रति एक अपना कैसी आस्था होती है, कैसे हम मजबूती से खड़े रहते हैं और किस तरह से हम आ, मतलब हमारे धर्म के लिए हम कैसे लड़ सकते हैं और कैसे हम स्टैंड ले सकते हैं, वो हमें यहाँ पे देखने को मिला।
ਬਿਲਕੁਲ ਜੀ। ਸੋ ਵਡਭਾਗੀਆਂ ਨੇ ਸੰਗਤਾਂ ਜਿਹੜੀਆਂ ਦੂਰੋਂ ਦੂਰੋਂ ਆ ਕੇ ਇਸ ਦਰ ਤੇ ਨਤਮਸਤਕ ਹੁੰਦੀਆਂ ਨੇ। ਭਾਵੇਂ ਕਿ ਸਰਦੀ ਦਾ ਮੌਸਮ ਹੈ, ਫਿਰ ਵੀ ਜਿਹੜੀ ਇਸ ਦਰ ਦੀ ਸ਼ਰਧਾ ਭਾਵਨਾ ਉਹ ਬਹੁਤ ਜ਼ਿਆਦਾ ਹੈ। ਟੈਂਪਰੇਚਰ ਦੀ ਗੱਲ, ਤਾਪਮਾਨ ਦੀ ਗੱਲ ਕਰੀਏ ਤਾਂ ਇਸ ਸਮੇਂ ਤਾਪਮਾਨ ਸੱਤ ਤੋਂ ਅੱਠ ਡਿਗਰੀ ਹੈ। ਠੰਡੀਆਂ ਸ਼ੀਤ ਲਹਿਰ ਹਵਾਵਾਂ ਚੱਲ ਰਹੀਆਂ ਨੇ, ਪਰ ਸੰਗਤ ਦੀ ਆਸਥਾ ਸ਼ਰਧਾ ਬਹੁਤ ਜ਼ਿਆਦਾ। ਸੋ ਰਾਜਸਥਾਨ ਤੋਂ ਪਹੁੰਚੀ ਹੋਈ ਸੰਗਤ ਨੇ ਆਪਣੀਆਂ ਭਾਵਨਾਵਾਂ ਜਿਹੜੀਆਂ ਪ੍ਰਗਟ ਕੀਤੀਆਂ ਨੇ। ਸੋ ਇਸ ਦਰ ਤੇ ਆ ਕੇ ਉਹਨਾਂ ਨੂੰ ਕਿੰਨਾ ਸਕੂਨ ਮਿਲਿਆ ਔਰ ਜਿਹੜਾ ਇੱਥੇ ਸਾਂਝੀਵਾਲ ਦਾ ਸੰਦੇਸ਼ ਮਿਲਦਾ ਉਹ ਵੀ ਦੇਖਣ ਯੋਗ ਹੈ, ਕਿਉਂਕਿ ਲੰਗਰ ਹਾਲ ਦੀ ਗੱਲ ਕਰੀਏ, ਜੋੜੇ ਘਰ ਦੀ ਸੇ ਗੱਲ ਕਰੀਏ, ਸੇਵਾ ਦੀ ਗੱਲ ਕਰੀਏ ਤਾਂ ਸਾਰਾ ਹੀ ਸਾਂਝੇ ਰੂਪ ਵਿੱਚ ਹੁੰਦਾ ਹੈ, ਕੋਈ ਊਚ ਨੀਚ ਨਹੀਂ, ਸਭ ਬਰਾਬਰ ਹੁੰਦੇ ਨੇ ਜੋ ਕਿ ਲੰਗਰ ਹਾਲ ਦੇ ਵਿੱਚ ਸੇਵਾ ਕਰਦੇ ਨੇ ਜਾਂ ਲੰਗਰ ਛਕਦੇ ਨੇ, ਚਾਹੇ ਜੋੜੇ ਘਰ ਵੀ ਸੇਵਾ ਕੀਤੀ ਜਾਵੇ। ਸੋ ਪਵਿੱਤਰ ਸਰੋਵਰ ਦੇ ਵਿੱਚ ਇਸ਼ਨਾਨ ਵੀ ਸਾਰੇ ਸਾਂਝੇ ਰੂਪ ਵਿੱਚ ਹੀ ਕਰਦੇ ਨੇ, ਕਿਸੇ ਨਾਲ ਕੋਈ ਭੇਦਭਾਵ ਨਹੀਂ। ਸੋ ਬੜੀ ਹੀ ਸ਼ਰਧਾ ਭਾਵਨਾ ਸੰਗਤਾਂ ਦੀ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੇ ਆ ਕੇ ਇਲਾਹੀ ਬਾਣੀ ਸਰਵਣ ਕਰਦੀ ਹੈ। ਸੋ ਸਰਦੀ ਦੇ ਮੌਸਮ ਵਿੱਚ ਵੀ ਜਿਹੜਾ ਕਿ ਸੰਗਤਾਂ ਦਾ ਇਕੱਠ ਉਹ ਬਹੁਤ ਜ਼ਿਆਦਾ ਹੈ। ਸੋ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੇ ਕੀਤੀਆਂ ਹਨ। dainiksavera ਤੋਂ ਗੁਰਪ੍ਰੀਤ ਸਿੰਘ ਸ਼੍ਰੀ ਅੰਮ੍ਰਿਤਸਰ ਸਾਹਿਬ। ਇਸ ਸਮੇਂ ਪੂਰਾ ਉੱਤਰ ਭਾਰਤ ਹੀ ਸਰਦੀ ਦਾ ਅਸਰ ਦਿਖਾਈ ਦੇ ਰਿਹਾ ਹੈ। ਸੋ ਸਾਰੇ ਪਾਸੇ ਠੰਡੀਆਂ ਸ਼ੀਤ ਲਹਿਰ ਹਵਾਵਾਂ ਚੱਲ ਰਹੀਆਂ ਨੇ। ਸੋ ਸਰਦੀ ਦਾ ਮੌਸਮ ਹੈ ਔਰ ਜੇਕਰ ਅੰਮ੍ਰਿਤਸਰ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਵਿੱਚ ਮੌਜੂਦ ਆ ਤੇ ਅੰਮ੍ਰਿਤਸਰ ਦੇ ਵਿੱਚ ਇਸ ਸਮੇਂ ਟੈਂਪਰੇਚਰ ਜੋ ਤਾਪਮਾਨ ਹੈ ਉਹ ਸੱਤ ਤੋਂ ਅੱਠ ਡਿਗਰੀ ਤਾਪਮਾਨ ਹੈ। ਸੋ ਇਸ ਸਰਦੀ ਦੇ ਵਿੱਚ ਵੀ ਸੰਗਤਾਂ ਸੱਚਖੰਡ sri darbar sahib ਵਿਖੇ ਪਹੁੰਚ ਰਹੀਆਂ ਨੇ। ਸੋ ਦਰਸ਼ਨ ਕਰਵਾਵਾਂਗੇ ਤੁਹਾਨੂੰ ਠੰਡ ਦੇ ਵਿੱਚ ਸੱਚਖੰਡ sri darbar sahib ਦੇ। ਸਵੇਰੇ ਵੇਲੇ ਦੀ ਗੱਲ ਕਰਾਂਗੇ ਤਾਂ ਅੰਮ੍ਰਿਤ ਵੇਲੇ ਤੋਂ ਹੀ ਬਹੁਤ ਸਾਰੀ ਜਿਹੜੀ ਕਿ ਧੁੰਦ ਪਈ ਹੋਈ ਸੀ, ਤਾਂ ਹੁਣ ਸਮੇਂ ਦਾ ਹੁਣ ਦਾ ਵੀ ਨਜ਼ਾਰਾ ਤੁਹਾਨੂੰ ਦਿਖਾਵਾਂਗੇ ਕਿ ਧੁੰਦ ਅਜੇ ਤੱਕ ਵੀ ਜਿਹੜੀ ਕਿ ਨਹੀਂ ਉਤਰੀ ਔਰ ਧੁੰਦ ਦੇ ਵਿੱਚ ਵੀ ਸੰਗਤਾਂ ਸੱਚਖੰਡ sri darbar sahib ਵਿਖੇ ਨਤਮਸਤਕ ਹੋ ਰਹੀਆਂ ਨੇ, ਕਿਉਂਕਿ ਪੂਰਾ ਉੱਤਰ ਭਾਰਤ ਹੀ ਇਸ ਸਮੇਂ ਸਰਦੀ ਦਾ ਅਸਰ ਦਿਖਾਈ ਦੇ ਰਿਹਾ ਹੈ। ਸ਼ੀਤ ਲਹਿਰਾਂ ਚੱਲ ਰਹੀਆਂ ਨੇ, ਠੰਡੀਆਂ ਹਵਾਵਾਂ ਚੱਲ ਰਹੀਆਂ ਨੇ ਔਰ ਇਸ ਸਮੇਂ ਦੀ ਗੱਲ ਕਰੇ ਤਾਂ ਤਾਪਮਾਨ ਜੋ ਕਿ ਸੱਤ ਤੋਂ ਅੱਠ ਡਿਗਰੀ ਤਾਪਮਾਨ ਜਿਹੜਾ ਕਿ ਦਿਖਾਈ ਦੇ ਰਿਹਾ ਹੈ ਔਰ ਇੰਨੀ ਸਰਦੀ ਦੇ ਵਿੱਚ ਵੀ ਸੰਗਤਾਂ ਸੱਚਖੰਡ sri darbar sahib ਵਿਖੇ ਨਤਮਸਤਕ ਹੋ ਰਹੀਆਂ ਨੇ। ਔਰ ਧੁੰਦ ਦੇ ਵਿੱਚ ਜੇਕਰ ਬਾਹਰ ਪਿੰਡਾਂ ਦੀ ਦਿਹਾਤੀ ਗੱਲ ਕਰਾਂਗੇ ਤਾਂ ਪਿੰਡਾਂ ਦੇ ਵਿੱਚ ਵੀ ਇਸ ਸਮੇਂ ਕਾਫੀ ਜਿਹੜੀ ਕਿ ਧੁੰਦ ਪਈ ਹੋਈ ਹੈ, ਵਿਜ਼ੀਬਿਲਟੀ ਬਹੁਤ ਘੱਟ ਹੈ। ਔਰ ਜੇਕਰ ਸ਼ਹਿਰ ਦੀ ਗੱਲ ਕਰਾਂਗੇ ਤਾਂ ਸ਼ਹਿਰ ਵਿੱਚ ਵੀ ਧੁੰਦ ਦਾ ਅਸਰ ਕਾਫੀ ਦਿਖਾਈ ਦੇ ਰਿਹਾ। ਸੋ ਸੰਗਤਾਂ ਠੰਡ ਦੇ ਵਿੱਚ ਵੀ, ਸਰਦੀ ਦੇ ਵਿੱਚ ਵੀ ਸੱਚਖੰਡ sri darbar sahib ਵਿਖੇ ਨਤਮਸਤਕ ਹੋਣ ਲਈ ਪਹੁੰਚੀਆਂ ਹੋਈਆਂ ਨੇ। ਸੋ ਪਵਿੱਤਰ ਸਰੋਵਰ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਸਰਦੀ ਦੇ ਵਿੱਚ ਸੰਗਤਾਂ ਪਰਕਰਮਾਂ ਦੇ ਵਿੱਚ ਬਹਿ ਕੇ ਇਲਾਹੀ ਬਾਣੀ ਸਰਵਣ ਕਰ ਰਹੀਆਂ ਨੇ। ਸੋ ਪਰਿਵਾਰਾਂ ਸਮੇਤ ਸੰਗਤਾਂ ਪਹੁੰਚੀਆਂ ਨੇ ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਦਰ ਤੇ ਆ ਕੇ ਅਰਦਾਸ ਕਰਨ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਦੇ ਲਈ ਪਹੁੰਚੀਆਂ ਨੇ। ਸੋ ਦੁੱਖ ਭੰਜਨੀ ਬੇਰੀ ਥੱਲੇ ਇਸ਼ਨਾਨ ਕੀਤੇ ਜਾ ਰਹੇ ਨੇ, ਲੰਬੀਆਂ ਲਾਈਨਾਂ ਵਿੱਚ ਲੱਗ ਕੇ ਮੱਥਾ ਟੇਕਿਆ ਜਾ ਰਿਹਾ, ਇਲਾਹੀ ਬਾਣੀ ਸਰਵਣ ਕੀਤੀ ਜਾ ਰਹੀ ਹੈ। ਸੋ ਸੱਚਖੰਡ sri darbar sahib ਤਸਵੀਰਾਂ, ਧੁੰਦ ਵੀ ਬਹੁਤ ਹੈ, ਠੰਡ ਬਹੁਤ ਹੈ, ਪਰ ਫਿਰ ਵੀ ਸੰਗਤ ਦੀ ਜਿਹੜੀ ਕਿ ਸ਼ਰਧਾ ਹੈ, ਆਸਥਾ ਹੈ, ਉਹ ਬਹੁਤ ਜ਼ਿਆਦਾ ਹੈ। ਸੋ ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਬੜੀ ਹੀ ਸ਼ਰਧਾ ਭਾਵਨਾ ਦੇ ਨਾਲ ਇਸ ਦਰ ਤੇ ਆ ਕੇ ਨਤਮਸਤਕ ਹੁੰਦੀ ਹੈ। ਭਾਵੇਂ ਕਿ ਪੂਰਾ ਉੱਤਰ ਭਾਰਤ ਹੀ ਇਸ ਸਮੇਂ ਸਰਦੀ ਦੇ ਕਹਿਰ ਦੇ ਵਿੱਚ ਹੈ, ਸਰਦੀ ਦਾ ਅਸਰ ਸਾਰੇ ਪਾਸੇ ਦਿਖਾਈ ਦੇ ਰਿਹਾ ਹੈ ਔਰ ਧੁੰਦ ਦੀ ਚਾਦਰ ਜੇਕਰ ਗੱਲ ਕਰੀਏ ਤਾਂ ਪੂਰੇ ਉੱਤਰ ਭਾਰਤ ਨੂੰ ਢਕਿਆ ਹੋਇਆ ਹੈ, ਪਰ ਫਿਰ ਵੀ ਜਿਹੜੀ ਕਿ ਸੰਗਤ ਦੀ ਆਸਥਾ ਹੈ, ਦੂਰੋਂ ਦੂਰੋਂ ਸੰਗਤ ਇਸ ਦਰ ਤੇ ਆ ਕੇ ਨਤਮਸਤਕ ਹੁੰਦੀ ਹੈ। ਸੋ ਸੱਚਖੰਡ sri darbar sahib ਦਾ ਅਲੌਕਿਕ ਨਜ਼ਾਰਾ ਵੇਖਣ ਯੋਗ ਹੈ। ਸੋ ਸੰਗਤ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਇੰਨੀ ਠੰਡ ਦੇ ਵਿੱਚ ਜਿੱਥੇ ਕਿ ਲੋਕ ਘਰਾਂ ਦੇ ਵਿੱਚ ਰਜਾਈਆਂ ਵਿੱਚ ਬੈਠ ਜਾਂਦੇ ਨੇ ਔਰ ਅੱਗ ਸੇਕਦੇ ਨੇ, ਆਪਣੇ ਆਪ ਨੂੰ ਸਰਦੀ ਤੋਂ ਬਚਾਉਂਦੇ ਨੇ, ਉੱਥੇ ਹੀ ਛੋਟੇ ਛੋਟੇ ਬੱਚੇ ਲੈ ਕੇ ਪਰਿਵਾਰਾਂ ਸਮੇਤ ਸੰਗਤਾਂ ਸੱਚਖੰਡ sri darbar sahib ਵਿਖੇ ਦਰਸ਼ਨ ਕਰਨ ਲਈ ਪਹੁੰਚੀਆਂ ਨੇ। ਸੋ ਤਸਵੀਰਾਂ ਸੱਚਖੰਡ sri darbar sahib ਦੀਆਂ, ਜਿੱਥੇ ਕਿ ਸੰਗਤਾਂ ਬੜੀ ਦੂਰੋਂ ਦੂਰੋਂ ਨਤਮਸਤਕ ਹੋਣ ਲਈ ਪਹੁੰਚੀਆਂ ਨੇ ਇਸ ਦਰ ਤੇ ਅਰਦਾਸ ਕਰਨ ਦੇ ਲਈ, ਸਰਬੱਤ ਦੇ ਭਲੇ ਦੀ ਅਰਦਾਸ ਕਰਨ ਲਈ। ਸੋ ਪਰਿਵਾਰਾਂ ਸਮੇਤ ਇਸ ਦਰ ਤੇ ਆ ਕੇ ਸੰਗਤਾਂ ਮੱਥਾ ਟੇਕਦੀਆਂ ਨੇ, ਅਰਦਾਸ ਕਰਦੀਆਂ ਨੇ, ਕਿਉਂਕਿ ਸਰਦੀ ਬਹੁਤ ਹੈ, ਫਿਰ ਵੀ ਸੰਗਤਾਂ ਬੜੀ ਦੂਰੋਂ ਦੂਰੋਂ ਆ ਕੇ ਅਰਦਾਸ ਕਰਦੀਆਂ ਨੇ। ਕਿੱਥੋਂ ਆਏ ਜੀ ਤੁਸੀਂ?
ਅਸੀਂ ਖਰੜ ਮੋਹਾਲੀ ਤੋਂ ਆਏ ਜੀ।
ਠੰਡ ਬਹੁਤ ਹੈ, ਪੂਰਾ ਉੱਤਰ ਭਾਰਤ ਹੀ ਸਰਦੀ ਦਾ ਪੈ ਰਹੀ ਹੈ, ਪਰ ਦੇਖਿਆ ਛੋਟੇ ਛੋਟੇ ਬੱਚਿਆਂ ਨੂੰ ਲੈ ਕੇ ਇਸ ਦਰ ਤੇ ਪਹੁੰਚੇ ਅਰਦਾਸ ਕਰਨ ਦੇ ਲਈ।
ਹਾਂਜੀ ਹਾਂਜੀ, ਅਸੀਂ ਐਕਚੁਅਲੀ ਅਸੀਂ ਕੱਲ ਰਾਤ ਹੀ ਪਹੁੰਚ ਗਏ ਸੀ। ਅਸੀਂ ਸਵੇਰੇ ਛੇ ਸੱਤ ਵਜੇ ਇੱਥੇ ਮੱਥਾ ਟੇਕਣ ਆ ਗਏ ਸੀ। ਧੁੰਦ ਬਹੁਤ ਸੀ ਪਰ ਇੰਨਾ ਕੋਹਰਾ ਸੀ, ਮਤਲਬ ਠੰਡ ਇੰਨੀ ਨਹੀਂ ਲੱਗ ਰਹੀ ਸੀ, ਪਰ ਫਿਰ ਵੀ ਸਾਡੀ ਇੱਛਾ ਸੀ ਕਿ ਅਸੀਂ ਮੱਥਾ ਟੇਕੀਏ ਸਵੇਰੇ। ਫਿਰ ਸਾਨੂੰ ਬਹੁਤ ਅੱਛਾ ਲੱਗਿਆ। ਹੁਣ ਨਵੇਂ ਸਾਲ ਲਈ ਅਸੀਂ ਬਸ ਅਰਦਾਸ ਕਰਦੇ ਹਾਂ।
ਕਿ ਜਦੋਂ ਕਿ ਅੰਦਰ ਜਾਂਦੇ ਹਾਂ ਅਸੀਂ, ਸਾਨੂੰ ਕਿਵੇਂ ਦਾ ਮਨ ਨੂੰ ਸਕੂਨ ਮਿਲਦਾ, ਕਿਵੇਂ ਦਾ ਫੀਲ ਹੁੰਦਾ?
ਬਹੁਤ ਬਹੁਤ ਸਕੂਨ, ਬਹੁਤ ਸ਼ਾਂਤੀ ਮਿਲਦੀ ਹੈ। ਬਸ ਅਸੀਂ ਤਾਂ ਇਹ ਅਰਦਾਸ ਕਰਕੇ ਆਏ ਕਿ ਅਸੀਂ ਹਰ ਸਾਲ ਇੱਥੇ ਆਉਣ, ਹਾਂਜੀ, ਬਸ।
ਸੋ ਪਰਿਵਾਰ ਸਮੇਤ ਪਹੁੰਚੇ ਤੁਸੀਂ?
ਹਾਂਜੀ ਹਾਂਜੀ, ਉਹ ਦੋ ਤਿੰਨ ਬੱਚੇ ਹੋਰ ਹੈ, ਉਹ ਉਹ ਵੀ ਹੈ।
ਹਾਂਜੀ, ਬਿਲਕੁਲ ਜੀ। ਔਰ
ਹਾਂਜੀ, ਆ ਛੋਟਾ ਜਿਹਾ ਬੱਚਾ ਆ ਸਾਨੂੰ ਲੈ ਕੇ ਆਇਆ ਜੀ।
ਬਿਲਕੁਲ ਜੀ। ਕੀ ਲੱਗਦਾ ਕਿ ਜਦੋਂ ਅਸੀਂ ਇੱਥੇ ਆ ਕੇ ਅਰਦਾਸ ਕਰਦੇ ਹਾਂ ਤਾਂ ਸਾਰੀਆਂ ਅਰਦਾਸਾਂ ਸ੍ਰੀ ਗੁਰੂ ਰਾਮਦਾਸ ਜੀ ਪੂਰੀਆਂ ਕਰਦੇ ਨੇ? ਕਿਉਂਕਿ ਜਿੱਥੇ ਇਹ ਮੌਸਮ ਹੈ ਸਰਦੀ ਦਾ, ਘਰੋਂ ਨਿਕਲਣ ਨੂੰ ਬਾਹਰ ਨੂੰ ਦਿਲ ਨਹੀਂ ਕਰਦਾ, ਪਰ ਫਿਰ ਬਾਬਾ ਜੀ ਆਪ, ਗੁਰੂ ਜੀ ਆਪ ਹੀ ਅੱਗੋਂ ਲੈਣ ਵਾਸਤੇ ਆਉਂਦੇ ਨੇ।
ਜੀ ਆਪ ਹੀ ਬੁਲਾਉਂਦੇ ਜੀ ਗੁਰੂ ਸਾਨੂੰ ਬਹੁਤ ਬੁਲਾਉਂਦੇ ਜੀ, ਆਪ ਬਹੁਤ ਪਿਆਰ ਦਿੰਦੇ ਜੀ, ਆਪਣਾ ਆਸ਼ੀਰਵਾਦ ਬਹੁਤ ਦਿੰਦੇ ਆ, ਬੱਚਿਆਂ ਨੂੰ ਆਸ਼ੀਰਵਾਦ ਦਿੰਦੇ ਆ ਜੀ।
ਆਪ ਹੀ ਬੁਲਾ ਲੈਂਦੇ ਆ, ਆਪ ਹੀ ਬੁਲਾ ਲੈਂਦੇ ਆ।
ਇੰਨੇ ਬਹੁਤ ਕਿਰਪਾ ਇਹਨਾਂ ਦੀ, ਬਹੁਤ ਕਿਰਪਾ ਹੈ ਜੀ ਇਹਨਾਂ ਦੀ।
ਕੀ ਕਹਿਣਾ ਚਾਹੋਗੇ ਉਹਨਾਂ ਨੂੰ ਜਿਹੜੇ ਕ- ਲੋਕ ਤੁਹਾਨੂੰ ਦੇਖ ਰਹੇ ਨੇ ਟੀਵੀ ਤੇ ਘਰ ਬੈਠ ਕੇ?
ਮੈਂ ਇਹ ਕਹਿਣਾ ਚਾਹੁੰਦੀ ਹਾਂ, ਤੁਸੀਂ ਜਿੱਥੇ ਵੀ ਹੋ ਬਸ ਰੱਬ ਨੂੰ ਅਰਦਾਸ ਕਰੋ। ਇੱਥੇ ਆਓਗੇ ਤਾਂ ਵੀ ਵਧੀਆ, ਜਿੱਥੇ ਰਹੋਗੇ ਸਾਰਿਆਂ ਦਾ ਵਧੀਆ ਕਰੋ।
ਗੁਰੂ ਘਰ ਸਾਰੇ ਆਉਣ ਜੀ।